ਪਵਿੱਤਰ ਕਮਾਈ ਦਾ ਧਿਆਨ ਧਰ ਕੇ ਗੱਜ ਵੱਜ ਕੇ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ। ਦੁਨੀਆ ਦੇ ਪਹਿਲੇ ਪੈਗੰਬਰ ਗੁਰੂ ਤੇਗ ਬਹਾਦਰ ਜੀ ਮਹਾਰਾਜ ਹੋਏ ਨੇ, ਜਿਨ੍ਹਾਂ ਦੇ ਸੀਸ ਦਾ ਸੰਸਕਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ, ਤੇ ਧੜ ਦਾ ਸੰਸਕਾਰ ਦਿੱਲੀ ਦੇ ਵਿੱਚ ਹੋਇਆ। ਲੋ, ਇੱਕ ਵਾਰ ਕਹਿ ਕੇ ਮੈਂ ਸਮਾਪਤੀ ਕਰ ਦੇਣੀ ਆ, 5-7 ਮਿੰਟ ਤੁਹਾਡੇ ਲੈਣੇ ਨੇ। ਤੋ ਜਿਸ ਵਕਤ ਕਹਿੰਦੇ ਮਹਾਰਾਜ ਨੇ ਤੇ ਭਾਈ ਜੈਤਾ ਜੀ ਨੇ ਹੱਥੀਂ ਸੀਸ ਦਾ ਸੰਸਕਾਰ ਕੀਤਾ ਤੇ ਮਹਾਰਾਜ ਨੇ ਐਲਾਨ ਕਰ ਦਿੱਤਾ ਸੀ, ਕਹਿੰਦੇ, ਭਾਈ ਜੈਤਾ ਜੀ, ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਇੱਕ ਐਸਾ ਖਾਲਸਾ ਪੰਥ ਪੈਦਾ ਕਰਾਂਗੇ ਜਿਹੜਾ ਲੱਖਾਂ ਦੇ ਨਾਲ ਟਕਰਾ ਜਾਵੇਗਾ। ਮਹਾਰਾਜ ਦੇ ਬਚਨ ਕਵੀ ਨੇ ਕਲਮਬੰਦ ਕੀਤੇ ਨੇ। ਮਹਾਰਾਜ ਕਹਿੰਦੇ, ਮੈਂ ਨਾਗਾਂ ਨੂੰ ਪਾਵਾਂਗਾ ਤੀਰਾਂ ਦੇ ਉੱਤੇ, ਮੈਂ ਬਿਜਲੀ ਨਚਾਊਂ ਸ਼ਮਸ਼ੀਰਾਂ ਦੇ ਉੱਤੇ। ਮੈਂ ਟੁੱਟੀ ਗਰੀਬਾਂ ਦੀ ਕਿਸਮਤ ਨੂੰ ਜੋੜਾਂ, ਧਾਰ ਦੇ ਨਾਲ 22 ਧਾਰਾਂ ਨੂੰ ਰੋੜਾਂ। ਇਹ ਸਤਲੁਜ ਦੇ ਪਾਣੀ ਵਿੱਚ ਪਾ ਕੇ ਪਤਾਸੇ, ਇਹਨਾਂ ਮੋਇਆਂ ਦੇ ਬੁੱਲ੍ਹਾਂ ਤੇ ਲਿਆਉਣੇ ਨੇ ਹਾਸੇ। ਜਿਹੜੇ ਕੰਮ ਕਰਨ ਤੋਂ ਰਹਿ ਗਏ ਅਧੂਰੇ, ਕਰਨੇ ਮੈਂ ਚਾਹੁੰਦਾ ਤਲਵਾਰ ਨਾਲ ਪੂਰੇ। ਨਾ ਬੰਦੇ ਨੂੰ ਬੰਦਾ ਕੋਈ ਜੇਲ੍ਹਾਂ 'ਚ ਤਾੜੇ, ਮੈਂ ਧੂੜੀ 'ਚ ਬਦਲਾਂਗਾ ਹੌਕੇ ਤੇ ਹਾੜੇ। ਨਵੀਂ ਰਾਜ ਬਣਤਰ ਦਾ ਖਿੱਚਣਾ ਮੈਂ ਖਾਕਾ, ਮੈਂ ਆਇਆ ਬਣ ਕੇ ਤੇ ਭਾਰਤ ਦਾ ਰਾਖਾ। ਉਹ ਸਾਗਰ ਦੇ ਸੀਨੇ ਨੂੰ ਅੱਗਾਂ ਮੈਂ ਲਾਊਂ, ਚਿੜੀਓਂ ਸੇ ਮੈਂ ਬਾਜ਼ ਤੁੜਾਊਂ, 1.25 ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ
ਨਾਮ ਕਹਾਊਂ।
ਅੱਗੇ ਦੁਨੀਆ ਹੋਈ ਆ ਪਿਆਰ ਚੋਂ ਪੈਦਾ, ਹੁਣ ਕਰਨੇ ਮੈਂ ਬੰਦੇ
ਤਲਵਾਰ ਚੋਂ ਪੈਦਾ।
ਮਹਾਰਾਜ ਨੇ ਜੋ ਇਕਰਾਰ ਕੀਤਾ, ਉਹਨੂੰ ਪੂਰਾ ਕਰਕੇ ਦਿਖਾਇਆ। ਬਈ ਚਰਚਾ ਇਸ਼ਕ ਦਾ ਘਰ ਘਰ, ਕਮਾਉਂਦਾ ਕੋਈ ਕੋਈ ਏ, ਬੜੇ ਇਕਰਾਰ ਹੁੰਦੇ ਨੇ ਪਰ ਨਿਭਾਉਂਦਾ ਕੋਈ ਕੋਈ ਏ। ਮਹਾਰਾਜ ਨੇ 1678 ਦੇ ਵਿੱਚ ਰਣਜੀਤ ਨਗਾਰੇ ਤੇ ਚੋਟਾਂ ਲਾਈਆਂ। ਯਾਦ ਰੱਖਿਓ, ਜਦੋਂ ਨਗਾਰਾ ਤਿਆਰ ਹੋ ਗਿਆ, ਉਹਦੇ ਤੇ ਪਹਿਲੀ ਚੋਟ ਕਿਹਨੇ ਲਾਈ? ਇੱਕ ਬਹੁਤ ਵੱਡਾ ਥੜਾ ਤਿਆਰ ਕੀਤਾ ਗਿਆ, ਉਹ ਥੜੇ ਦੇ ਉੱਤੇ ਨਗਾਰਾ ਟਿਕਾਇਆ ਗਿਆ ਤੇ ਪਹਿਲੀ ਚੋਟ ਭਾਈ ਜੈਤਾ ਜੀ ਨੇ ਉਸ ਨਗਾਰੇ ਦੇ ਉੱਤੇ ਲਾਈ ਸੀ। ਤੇ ਅਨੰਦਪੁਰ ਸਾਹਿਬ ਦੀਆਂ ਲੜਾਈਆਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਰਹੇ ਨੇ। ਭਾਈ ਜੈਤਾ ਜੀ ਹਰੇਕ ਲੜਾਈ ਵਿੱਚ ਸ਼ਾਮਲ ਰਹੇ ਨੇ। 6 ਔਰ 7 ਪੋਹ ਦੀ ਰਾਤ ਨੂੰ ਜਦੋਂ ਮਹਾਰਾਜ ਨੇ ਆਨੰਦਾਂ ਦੀ ਪੁਰੀ ਨੂੰ ਸੱਦਿਆ, ਭਾਈ ਜੈਤਾ ਜੀ ਜਦੋਂ ਮਹਾਰਾਜ ਨੇ ਅੰਮ੍ਰਿਤ ਛਕਾਇਆ ਨਾ, ਤੇ ਭਾਈ ਜੈਤਾ ਜੀ ਅੰਮ੍ਰਿਤ ਛਕ ਕੇ ਉਹਨਾਂ ਦਾ ਨਾਮ ਫਿਰ ਮਹਾਰਾਜ ਨੇ ਜੀਵਨ ਸਿੰਘ ਰੱਖਿਆ। ਕਹਿੰਦੇ, ਭਾਈ ਜੈਤਾ ਜੀ, ਅੱਜ ਤੋਂ ਤੁਹਾਡਾ ਜੀਵਨ ਹੀ ਬਦਲਿਆ ਗਿਆ। ਜਿਸ ਤਰ੍ਹਾਂ ਮਹਾਰਾਜ ਨੇ ਮਾਧੋ ਦਾਸ ਬੈਰਾਗੀ ਨੂੰ ਜਦੋਂ ਅੰਮ੍ਰਿਤ ਛਕਾਇਆ ਸੀ ਨਾ, ਮਹਾਰਾਜ ਕਹਿੰਦੇ, ਮਾਧੋ ਦਾਸ, ਜਿੱਥੇ ਤੇਰੀ ਖੁਰਾਕ ਬਦਲੀ, ਪੁਸ਼ਾਕ ਬਦਲੀ, ਰਹਿਣੀ ਬਦਲੀ, ਕਹਿਣੀ ਬਦਲੀ, ਤੇਰਾ ਨਾਮ ਵੀ ਬਦਲਿਆ। ਤੇ ਮਹਾਰਾਜ ਕਹਿੰਦੇ, ਮਾਧੋ ਦਾਸ, ਯਾਦ ਰੱਖੀਂ, ਰਹਿੰਦੀ ਦੁਨੀਆ ਤੱਕ ਖੁਦਾਈ ਤੈਨੂੰ ਇਹ ਸਾਰੀ ਲੁਕਾਈ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਂ ਦੇ ਨਾਲ ਯਾਦ ਕਰਿਆ ਕਰੇਗੀ। ਤੇ ਅੱਜ ਕਹਿੰਦੇ ਭਾਈ ਜੈਤਾ ਜੀ ਦਾ ਨਾਂ ਮਹਾਰਾਜ ਨੇ ਬਾਬਾ ਜੀਵਨ ਸਿੰਘ ਰੱਖ ਦਿੱਤਾ। ਤੇ ਜਦੋਂ ਮਹਾਰਾਜ ਸਰਸਾ ਦੇ ਕੰਢੇ ਤੇ ਪਹੁੰਚੇ ਨੇ, ਸਮਾਂ ਨਹੀਂ ਡਿਟੇਲ ਵਿੱਚ ਜਾਵਾਂ, ਉੱਥੇ ਘਮਸਾਨ ਦਾ ਜੰਗ ਹੋਇਆ, ਉੱਥੇ ਭਾਈ ਜੀਵਨ ਸਿੰਘ ਜੀ ਨੇ ਤੇਗ ਵਾਹੀ ਆ। ਇੱਥੋਂ ਚੱਲ ਕੇ ਮਹਾਰਾਜ ਜਦੋਂ ਚਮਕੌਰ ਦੇ ਮੈਦਾਨ ਅੰਦਰ ਪਹੁੰਚੇ ਨੇ, 8 ਪੋਹ ਵਾਲੇ ਦਿਨ ਘਮਸਾਨ ਦਾ ਜੰਗ ਹੋਇਆ। ਜਦੋਂ 17 ਸਿੰਘ ਸ਼ਹੀਦ ਹੋ ਗਏ ਤੇ ਬਾਬਾ ਅਜੀਤ ਸਿੰਘ ਜੀ ਛਾਲ ਮਾਰ ਕੇ ਸਾਹਮਣੇ ਆ ਗਏ। ਜਦੋਂ ਕਹਿਣ ਲੱਗੇ, ਪਿਤਾ ਜੀ, ਸਾਨੂੰ ਜੰਗ ਵਿੱਚ ਭੇਜੋ, ਸਿੱਖ ਸੰਗਤਾਂ ਇਤਿਹਾਸ ਤੋਂ ਵਾਕਫ ਨੇ। ਤੇ ਬਾਬਾ ਅਜੀਤ ਸਿੰਘ ਜੀ ਮੈਦਾਨ ਵਿੱਚ ਗਏ, ਲੱਖਾਂ ਨੂੰ ਜੂਝ ਕੇ ਸ਼ਹੀਦ ਹੋ ਗਏ। ਤੇ ਜਦੋਂ ਬਾਬਾ ਜੋਰਾ ਜੁਝਾਰ ਸਿੰਘ ਜੀ ਕਹਿੰਦੇ ਸਾਹਮਣੇ ਆਏ ਨਾ, ਤੇ ਬਾਬਾ ਜੀਵਨ ਸਿੰਘ ਜੀ ਨੇ ਰਸਤਾ ਰੋਕ ਲਿਆ। ਕਹਿਣ ਲੱਗੇ, ਸੱਚੇ ਪਾਤਸ਼ਾਹ, ਜਿੰਨਾ ਚਿਰ ਸਾਡੀਆਂ ਰਗਾਂ ਦੇ ਵਿੱਚ ਖੂਨ ਆ, ਸਾਡੇ ਸਰੀਰ ਵਿੱਚ ਪ੍ਰਾਣ ਨੇ, ਇਹ ਬਾਬਾ ਜੁਝਾਰ ਸਿੰਘ ਜੀ ਮੈਦਾਨ ਵਿੱਚ ਨਹੀਂ ਜਾਣਗੇ, ਸਾਨੂੰ ਹੁਕਮ ਦਿਓ, ਅਸੀਂ ਮੈਦਾਨ ਵਿੱਚ ਜਾ ਕੇ ਜੂਝਾਂਗੇ। ਤੇ ਮਹਾਰਾਜ ਕਹਿਣ ਲੱਗੇ, ਜੀਵਨ ਸਿੰਘ ਜੀ, ਜੁਝਾਰ ਸਿੰਘ ਦਾ ਰਸਤਾ ਛੱਡ ਦਿਓ, ਇਹ ਮੈਦਾਨ ਵਿੱਚ ਜਾ ਕੇ ਜੂਝਣਗੇ, ਰਹਿੰਦੀ ਦੁਨੀਆ ਤੱਕ ਇਹਨਾਂ ਦੀ ਬਹਾਦਰੀ ਦੁਨੀਆ ਦੇ ਲੋਕ ਯਾਦ ਕਰਿਆ ਕਰਨਗੇ। ਲੋ, ਜਿਸ ਵਕਤ ਕਹਿੰਦੇ ਮਹਾਰਾਜ ਦੇ ਦੋਵੇਂ ਪੁੱਤਰ ਮੈਦਾਨ ਅੰਦਰ ਸ਼ਹੀਦ ਹੋ ਗਏ, ਹਜ਼ੂਰ ਦੇ ਬੁਰਜਾਂ ਦੇ ਵਿੱਚੋਂ ਜੈਕਾਰੇ ਛੱਡੇ ਤੇ ਮਹਾਰਾਜ ਨੇ ਕਮਰ ਕੱਸਾ ਬੰਨ੍ਹ ਲਿਆ, ਅਰਦਾਸਾਂ ਕੀਤਾ, ਜੈਕਾਰਾ ਛੱਡਿਆ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ, ਤੁਸੀਂ ਜੈਕਾਰਾ ਛੱਡਿਆ। ਮਹਾਰਾਜ ਕਹਿੰਦੇ, ਇਦੂੰ ਵਧੀਆ ਪਵਿੱਤਰ ਧਰਤੀ ਨਹੀਂ ਹੋ ਸਕਦੀ। ਕੱਲ੍ਹ ਨੂੰ ਅਸੀਂ ਮੈਦਾਨ ਵਿੱਚ ਜਾਵਾਂਗੇ ਤੇ ਵੀਰ ਗਤੀ ਪ੍ਰਾਪਤ ਕਰਾਂਗੇ। ਤੇ ਭਾਈ ਦਇਆ ਸਿੰਘ ਜੀ ਨੇ ਕਹਿੰਦੇ ਫਿਰ ਪੰਜਾਂ ਸਿੰਘਾਂ ਦੇ ਨਾਲ ਆ ਕੇ ਗੁਰਮਤਾ ਕੀਤਾ ਕਿ ਜੇਕਰ ਮਹਾਰਾਜ ਚਮਕੌਰ ਦੇ ਮੈਦਾਨ ਅੰਦਰ ਸ਼ਹੀਦ ਹੋ ਗਿਆ, ਉਹ ਘਾਟਾ ਕਦੇ ਪੂਰਾ ਹੀ ਨਹੀਂ ਕੀਤਾ ਜਾ ਸਕਦਾ। ਜੇਕਰ ਮਹਾਰਾਜ ਜਿਉਂਦੇ ਰਹੇ ਤੇ ਸਾਡੇ ਵਰਗੇ ਲੱਖਾਂ ਸਿੰਘ ਸਜਾ ਸਕਦੇ ਨੇ, ਪਰ ਜੇਕਰ ਮਹਾਰਾਜ ਸ਼ਹੀਦ ਹੋ ਗਏ ਤੇ ਲੱਖਾਂ ਸਿੰਘ ਰਲ ਕੇ ਦੁਬਾਰਾ ਗੁਰੂ ਗੋਬਿੰਦ ਸਿੰਘ ਨੂੰ ਪੈਦਾ ਨਹੀਂ ਕਰ ਸਕਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਈ ਦਇਆ ਸਿੰਘ ਜੀ ਪਹਿਲਾਂ ਬੇਨਤੀ ਕੀਤੀ, ਮਹਾਰਾਜ ਨਾ ਮੰਨੇ, ਫਿਰ ਪੰਜਾਂ ਦੇ ਰੂਪ ਵਿੱਚ, ਪੰਚਾਇਤ ਦੇ ਰੂਪ ਵਿੱਚ ਆਏ, ਮਹਾਰਾਜ ਨੂੰ ਹੁਕਮ ਦਿੱਤਾ ਕਿ ਮਹਾਰਾਜ, ਤੁਸੀਂ ਇਹ ਚਮਕੌਰ ਦੀ ਕੱਚੀ ਗੜ੍ਹੀ ਨੂੰ ਛੱਡ ਕੇ ਤੁਰ ਜਾਓ। ਮਹਾਰਾਜ ਕਹਿੰਦੇ ਟੁੱਕੇ ਬੁੱਲ੍ਹ ਹਜ਼ੂਰ ਦੇ ਖਾ ਘੂਰੀ, ਕਹਿੰਦੇ ਕਿਹੜਾ ਸਰਦਾਰ ਪਿਆ ਬੋਲਦਾ ਏ? ਸਿੰਘ ਬੋਲਦੇ, ਸਿੰਘਾਂ ਨੇ ਕਿਹਾ ਅੱਗੋਂ, ਕਹਿੰਦੇ ਸਾਡਾ ਸਾਂਝਾ ਵਿਚਾਰ ਪਿਆ ਬੋਲਦਾ ਏ। ਮੈਂ ਨਹੀਂ ਬੋਲਦਾ, ਬੋਲਦਾ ਪੰਥ ਸਾਰਾ, ਬਣ ਕੇ ਦੇਸ਼ ਪਿਆਰ ਪਿਆ ਬੋਲਦਾ ਏ। ਬੈਠਾ ਹੋਇਆ ਮਜ਼ਲੂਮ ਦੇ ਦਿਲ ਉੱਤੇ ਅੱਜ ਆਪ ਨਿਰੰਕਾਰ ਪਿਆ ਬੋਲਦਾ ਏ। ਸਾਡੇ ਜਿਹੇ ਲੱਖਾਂ ਪੈਦਾ ਕਰੇਗਾ ਤੂੰ, ਪਾਸਾ ਅਸੀਂ ਕੋਈ ਜਗਤ ਦਾ ਥੰਮਣਾ ਨਹੀਂ। ਜੇਕਰ ਤੂੰ ਨਾ ਰਿਹਾ ਦਸ਼ਮੇਸ਼ ਦੂਧੇ ਤੇ ਗੋਬਿੰਦ ਸਿੰਘ ਮੁੜ ਕੇ ਦੁਬਾਰਾ ਫੇਰ ਜੰਮਣਾ ਨਹੀਂ। ਗੁਰਾਂ ਆਖਿਆ ਨਾਲ ਗੰਭੀਰਤਾ ਦੇ, ਕੀ ਮੈਂ ਪਿੱਠ ਦਿਖਾ ਕੇ ਨੱਠ ਜਾਵਾਂ? ਜਿਨ੍ਹਾਂ ਮੌਤ ਤੀਕਰ ਮੇਰਾ ਸਾਥ ਦਿੱਤਾ, ਉਹ ਮੈਂ ਪੁੱਤ ਮਰਵਾ ਕੇ ਨੱਠ ਜਾਵਾਂ? ਅੰਮ੍ਰਿਤ ਦੇ ਕੇ ਜਿਨ੍ਹਾਂ ਨੂੰ ਅਮਰ ਕੀਤਾ, ਕੀ ਮੈਂ ਉਹ ਸਿੰਘ ਮਰਵਾ ਕੇ ਨੱਠ ਜਾਵਾਂ? ਉਹ ਚਾਰ ਦਿਨਾਂ ਦੀ ਕੂੜੀ ਜ਼ਿੰਦਗੀ ਲਈ ਕੀ ਮੈਂ ਭੋਰਾ ਭਜਾ ਕੇ ਨੱਠ ਜਾਵਾਂ? ਜੇਕਰ ਆਸ ਮੈਥੋਂ ਇਹੋ ਰੱਖਦੇ ਹੋ, ਸੱਚ ਜਾਣੋ ਤੁਸੀਂ ਕੁਝ ਵੀ ਜਾਣਦੇ ਨਹੀਂ। ਵੇਲਾ ਵਕਤ ਪਛਾਣਦੇ ਹੋ ਭਾਵੇਂ, ਪਰ ਦਸ਼ਮੇਸ਼ ਨੂੰ ਤੁਸੀਂ ਪਛਾਣਦੇ ਨਹੀਂ। ਕਹਿੰਦੇ ਉਸ ਦਿਨ ਕੁਝ ਗਿਣਤੀ ਦੇ ਸਿੰਘ ਬਚੇ ਸੀ, ਪਰ ਪੰਥ ਦੇ ਰੂਪ ਵਿੱਚ ਸਿੰਘਾਂ ਨੇ ਹੁਕਮ ਲਾ ਦਿੱਤਾ। ਲਓ ਮਹਾਰਾਜ ਅੱਧੀ ਰਾਤ ਵੇਲੇ ਜਦੋਂ ਚਮਕੌਰ ਦੀ ਕੱਚੀ ਗੜ੍ਹੀ ਨੂੰ ਸੱਦਿਆ। ਹੁਣ ਵਿਦਵਾਨ ਲਿਖਦੇ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ, ਇਹ ਤਾਂ ਮਹਾਰਾਜ ਦੇ ਨਾਲ ਜਾਣ ਵਾਸਤੇ ਤਿਆਰ ਹੋ ਗਏ ਤੇ ਮਗਰ ਨੌ ਸਿੰਘ ਬਚ ਗਏ ਨੇ। ਤੇ ਮਹਾਰਾਜ ਕਹਿਣ ਲੱਗੇ, ਜੀਵਨ ਸਿੰਘ ਜੀ, ਹੁਣ ਅਸੀਂ ਚਮਕੌਰ ਦੀ ਇਹ ਕੱਚੀ ਗੜ੍ਹੀ ਤੁਹਾਡੇ ਹਵਾਲੇ ਕਰਕੇ ਤੇ ਸਿੰਘਾਂ ਦੇ ਹਵਾਲੇ ਕਰਕੇ ਚੱਲੇ ਆਂ। ਅਖੀਰਲੇ ਸਵਾਸ ਤੱਕ ਤੁਸੀਂ ਮੋਰਚਿਆਂ ਵਿੱਚ ਤਾਇਨਾਤ ਰਹਿਣਾ ਤੇ ਦੁਸ਼ਮਣ ਦੇ ਨਾਲ ਜੂਝਣਾ। ਅਸੀਂ ਪੰਥ ਦਾ ਹੁਕਮ ਨਹੀਂ ਮੋੜ ਸਕਦੇ। ਅਸੀਂ ਜਾ ਰਹੇ ਹਾਂ, ਪਰ ਅਸੀਂ ਇਸ ਹੋਣ ਵਾਲੇ ਅਗਲੇ ਕੱਲ੍ਹ ਦੇ ਜੰਗ ਦੀ ਵਾਗਡੋਰ ਤੁਹਾਨੂੰ ਦੇ ਕੇ ਚੱਲੇ ਆਂ ਜੀ। ਸਤ ਬਚਨ। ਭਾਈ ਜੀਵਨ ਸਿੰਘ ਨੇ, ਸਿੰਘਾਂ ਨੇ ਕਹਿੰਦੇ ਸੀਸ ਝੁਕਾਇਆ ਤੇ ਮਹਾਰਾਜ ਅੱਧੀ ਰਾਤ ਨੂੰ ਜਦੋਂ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਨਿਕਲਣ ਲੱਗੇ, ਤੁਰਨ ਲੱਗੇ, ਚਰਨਾਂ ਵਿੱਚੋਂ ਜੋੜਾ ਲਾਹਿਆ। ਕਿਉਂ ਲਾਹਿਆ? ਮਹਾਰਾਜ ਨੇ ਸੋਚਿਆ, ਸਾਡੇ ਪੁੱਤਰ ਤੇ ਪੁੱਤਰਾਂ ਤੋਂ ਪਿਆਰੇ ਸਿੰਘ ਸ਼ਹੀਦ ਹੋਏ ਪਏ ਨੇ, ਉਹਨਾਂ ਦੇ ਕੇਸ ਵੀ ਖਿੱਲਰੇ ਨੇ, ਦਮਾਲੇ ਵੀ ਖਿੱਲਰੇ ਨੇ, ਕਿਤੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਨਾ ਹੋ ਜਾਵੇ। ਲੋ ਮਹਾਰਾਜ ਪੰਥ ਦਾ ਹੁਕਮ ਮੰਨ ਕੇ ਜਦੋਂ ਤੁਰੇ ਜਾ ਰਹੇ ਨੇ ਨਾ, 12 ਵੱਜ ਚੁੱਕੇ ਨੇ, ਅੱਧੀ ਰਾਤ ਦਾ ਵਕਤ ਸੀ। ਆਕਾਸ਼ ਵਿੱਚੋਂ ਬਿਜਲੀ ਲਿਸ਼ਕੀ, ਮਹਾਰਾਜ ਦੇ ਚਰਨਾਂ ਨੂੰ ਠੇਡਾ ਲੱਗਾ। ਜਦੋਂ ਠੇਡਾ ਲੱਗਾ ਤੇ ਮਹਾਰਾਜ ਨੇ ਤੱਕਿਆ, ਜਦੋਂ ਬਿਜਲੀ ਦੀ ਲਿਸ਼ਕੋਰ ਪਈ, ਇੱਕ ਲਾਸ਼ ਪਈ ਆ। ਇਹ ਲਾਸ਼ ਕਿਹਦੀ ਆ? ਇਹ ਬਾਬਾ ਜੁਝਾਰ ਸਿੰਘ ਦੀ ਪਈ ਆ। ਮਹਾਰਾਜ ਰੁਕੇ ਨਹੀਂ, ਹਜ਼ੂਰ ਲਾਸ਼ ਨੂੰ ਟੱਪ ਕੇ ਅੱਗੇ ਲੰਘ ਗਿਆ। ਜਦੋਂ ਅੱਗੇ ਤੁਰੇ ਤੇ ਪਿੱਛੇ ਪਿੱਛੇ ਭਾਈ ਦਇਆ ਸਿੰਘ ਜੀ ਆ ਰਹੇ ਸੀ। ਕਹਿੰਦੇ ਰੋਣ ਲੱਗ ਪਿਆ, ਭੁੱਬਾਂ ਨਿਕਲ ਗਈਆਂ। ਕਵੀ ਲਿਖਦਾ, ਗੜ੍ਹੀ ਵਿੱਚੋਂ ਦਸ਼ਮੇਸ਼ ਤਿਆਰ ਹੋ ਪਏ, ਸੁਣ ਕੇ ਸਿੰਘਾਂ ਦੇ ਤਰਲੇ ਤੇ ਹਾਰੇ ਦੇ ਬਲ, ਅਰਦਲ ਵਿੱਚ ਲੈ ਕੇ ਦਇਆ ਸਿੰਘ ਤਾਈਂ, ਮੱਥਾ ਧਰ ਲੋ ਮਾਛੀਵਾੜੇ ਦੇ ਵੱਲ। ਡਿੱਠਾ ਨਾਲ ਪਿਆਰ ਦੇ ਪਾਤਸ਼ਾਹ ਨੇ, ਜਾਂਦੀ ਵਾਰੀ ਸ਼ਹੀਦੀ ਅਖਾੜੇ ਦੇ ਵੱਲ। ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ। ਪਲ ਪਲ ਦੇਖਿਆ ਦਾਤੇ ਨੇ ਨਾਲ ਗੌਰਵ ਤੇ।